ਤੁਸੀਂ ਇੱਥੋਂ ਚੈੱਕ ਕਰਕੇ ਦੇਖੋ, ਬਹੁਤ ਜ਼ਿਆਦਾ ਟੌਪ ਦਾ ਆਰਡਰ ਆ ਬਾਈ, ਹਨਾ?
ਬਹੁਤ ਜ਼ਿਆਦੇ ਵੀਰੇ।
ਬਹੁਤ।
ਮੁੱਲ ਇਹਦਾ ਵੀਰੇ ਜੇ ਤਾਂ ਹੁੰਦੀ ਵੈੜ ਲਾਲ ਰੰਗ 'ਚ ਤਾਂ ਸੀਗੀ ਇਹ ਡੇਢ ਲੱਖ ਦੀ ਵੀਰੇ, ਅੱਜ ਸਿਰਫ ਹੀ ਪਝੱਤਰ ਹਜ਼ਾਰ ਦੀ ਹਾਂ ਨਾ ਦੇਣੀ ਆ ਇਹ।
ਠੀਕ ਆ ਬਾਈ। ਬਿਲਕੁਲ ਬਾਈ। ਸਿਰਫ ਅੱਜ ਇਹ ਆਪਾਂ ਪਝੱਤਰ ਹਜ਼ਾਰ ਦੀ ਸੱਜਣੋ ਤੁਹਾਨੂੰ ਇਹ ਮਿਲ ਜਾਣੀ ਆ, ਤੁਸੀਂ ਚੈੱਕ ਕਰਕੇ ਦੇਖੋ ਬਾਈ।
ਹਾਂ, ਪਝੱਤਰ ਹਜ਼ਾਰ ਦੀ ਸਿਰਫ। ਸਿਰਫ ਦੇਵਾਂਗੇ ਪੈਂਹਠ ਹਜ਼ਾਰ ਦੀ, ਪੈਂਹਠ ਹਜ਼ਾਰ ਦੀ।
ਸਿਰਫ ਪੈਂਹਠ ਹਜ਼ਾਰ ਦੀ
ਜੇ ਵੈੜ ਤਿਆਰ ਹੁੰਦੀ ਸਵਾ ਲੱਖ ਦੀ ਵੀਰੇ ਗਾਂ ਵਿਕਦੀ।
ਵੇਚਣ ਲੈ ਜਾਂਦਾ ਬਾਈ, ਉਹਦੇ ਬੱਤ ਜਾ ਕੰਮ ਹਨਾ।
ਵਾਧੇ ਵਾਲੀ ਚੀਜ਼ ਆ ਵੀਰੇ
ਹਾਂ, ਵਾਧੇ ਵਾਲੀ ਚੀਜ਼ ਆ ਕਿਉਂਕਿ ਬਰੀਡ ਦੇ ਵਿੱਚ ਸੋਹਣੀ ਆ। ਮੇਨ ਗੱਲ ਜਿਹੜੀ ਮੈਨੂੰ ਇਹਦੀ ਖਾਸ ਲੱਗੀ ਬਾਈ, ਇਹਦਾ ਆਰਡਰ ਬਾਹਲੀ ਚੰਗੀ ਕੁਆਲਿਟੀ ਦਾ।
ਬਹੁਤ ਬਹੁਤ ਵੀਰੇ। ਜਿੰਨਾ ਲੇਵਾ ਤਿਆਰ ਕਰਨਾ ਆਪਦੀਆਂ ਅੱਖਾਂ ਸਾਹਮਣੇ ਤਿਆਰ ਕਰੂਗੀ ਉਹ।
ਹਾਂ
ਇਹ ਸਿਰਫ ਹੀ ਵੀਰੇ ਆਫਰ ਵਾਲਾ ਕੰਮ ਆ ਵੀਰੇ, ਬਵੰਜਾ ਹਜ਼ਾਰ ਦੀ ਆਪਾਂ ਵੈੜ ਦੇ ਦਿਆਂਗੇ ਸਿਰਫ ਬਵੰਜਾ ਹਜ਼ਾਰ।
ਠੀਕ ਆ। ਸਿਰਫ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਹੋਏ ਹਾਂ ਪਿੰਡ ਬਰਗਾੜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਦੌਲਤ ਰਾਮ ਡੈਰੀ ਫਾਰਮ ਤੇ। ਚਾਰ ਟੌਪ ਦੇ ਨਗ ਜਿਹੜੇ ਇਹ ਵੀਡੀਓ ਦੇ ਵਿੱਚ ਆਪਾਂ ਸ਼ੂਟ ਕੀਤੇ ਆ, ਚਾਰੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ ਤੇ ਰੇਟ ਵਗੈਰਾ, ਦੁੱਧ ਵਗੈਰਾ ਸਾਰੀ ਜਾਣਕਾਰੀ ਲੈ ਕੇ ਦੇਵਾਂਗੇ। ਵੀਡੀਓ ਨੂੰ ਸਾਰੀ ਨੂੰ ਅਖੀਰ ਤੱਕ ਦੇਖ ਲਿਓ, ਜਾਨਵਰ ਦੀ ਤਸੱਲੀ ਤੁਸੀਂ ਕਰਨੀ ਆ, ਜਾਣਕਾਰੀ ਤੁਹਾਨੂੰ ਮੈਂ ਲੈ ਕੇ ਦੇਣੀ ਆ। ਗੱਲਬਾਤ ਆਪਾਂ ਕਰਦੇ ਆ ਅਵਤਾਰ ਦੇ ਨਾਲ। ਅਵਤਾਰ, ਪਹਿਲਾਂ ਸਵਾਗਤ ਆ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ। ਅਵਤਾਰ, ਚਾਰੇ ਨਗ ਬਾਈ ਟੌਪ ਕੁਆਲਿਟੀ ਦੇ ਹਨਾ, ਸਿਰੇ ਦੇ ਪੀਸ ਹੀ ਹਨਾ, ਤੇ ਰੇਟ ਆਪਣੇ ਬਾਈ ਉਹੀ ਆ ਹਨਾ।
ਵੀਰੇ ਸਿਰੇ ਦੇ ਪੀਸ ਹੀ ਆ ਜਮਾ। ਹਾਂ ਹਾਂ, ਰੇਟ ਵੀਰੇ ਸਿਰਫ ਹੀ ਵੀਰੇ ਬਵੰਜਾ ਹਜ਼ਾਰ ਤੋਂ ਸ਼ੁਰੂ।
ਲਓ ਵੀ ਮਿੱਤਰੋ, ਬਵੰਜਾ ਹਜ਼ਾਰ ਤੋਂ ਰੇਟ ਸ਼ੁਰੂ।
ਹਾਂ ਹਾਂ, ਹਾਂਜੀ ਹਾਂਜੀ ਹਾਂਜੀ।
ਗੱਲਬਾਤ ਕਰੀਏ ਬਾਈ ਪਹਿਲੇ ਨਗੀਨੇ ਪੀਸ ਦੀ, ਜਰਸੀ ਬਾਈ, ਕੀ ਡਿਟੇਲ ਆ ਸੱਜਣਾ ਇਹਦੀ?
ਦੂਜਾ ਸੂਆ ਸੂਈ ਆ ਵੀਰੇ, ਸੁਬਾਹ ਸੂਈ ਆ ਤਿੰਨ ਕੁ ਵਜੇ, ਜੇਰ ਕੰਪਲੀਟ ਪਾਤੀ ਆ ਵੀਰੇ।
ਠੀਕ ਆ ਬਾਈ,
ਕੱਲੀ ਕੱਲੀ ਚੀਜ਼ ਦੀ ਵੀਡੀਓ ਬਣੀ ਹੋਈ ਆ ਆਪਣੇ ਕੋਲੇ।
ਠੀਕ ਆ ਬਾਈ।
ਹਾਂ, ਥਣਾ ਥਣਾ ਦੀ ਇੱਕ ਨੰਬਰ ਆ ਜਮਾ।
ਇੱਕ ਨੰਬਰ।
ਹਾਂ, ਬੱਚਾ ਬੱਚਾ ਵੀਰੇ ਦੇ ਮਗਰ।
ਬੱਚਾ ਕੀ ਦਿੱਤਾ ਬਾਈ ਇਹਨੇ? ਬੱਚਾ ਬਾਈ ਹਨਾ।
ਹਾਂ ਹਾਂ,
ਤੇ ਬਾਈ ਆਰਡਰ ਉਡਰ ਬਾਹਲਾ ਜ਼ਿਆਦਾ ਨਜਾਇਜ਼ ਚੰਗਾ ਹਨਾ, ਕਹਿਣ ਦੀ ਕੋਈ ਲੋੜ ਨਹੀਂ।
ਮੈਂ ਕਹਿੰਦਾ ਵੀਰੇ ਬੋਲਣ ਦੀ ਲੋੜ ਹੀ ਨਹੀਂ ਆਪਾਂ ਨੂੰ ਵੀਰੇ। ਹਾਂ,
ਅੰਦਾਜ਼ਾ ਅਵਤਾਰ ਕਿੰਨਾ ਦੁੱਧ ਪਿਆਊ ਬਾਈ ਇਹ?
ਕਹਿਣ ਨੂੰ ਵੀਰੇ ਤੀਹ ਬੱਤੀ ਕਿਲੋ ਦੀ ਬਾਈ ਭਰਾਉਂਦੀ ਹੈ, ਪਰ ਚੌਵੀ ਪੱਚੀ ਕਿਲੋ ਖਰਾ ਦੁੱਧ ਬੈਠ ਦਊਗੀ।
ਦੇਣਾ ਚਾਹੀਦਾ ਬਾਈ ਹਨਾ,
ਹਾਂ, ਬਾਡੀ weight ਵੀਰੇ ਵੈੜ ਦੀ ਬਰੀਡ ਜ਼ਿਆਦੇ ਹੱਦੋਂ ਜ਼ਿਆਦੇ ਆ।
ਜ਼ਿਆਦੇ ਆ ਬਾਈ ਹਨਾ।
ਹਾਂ,
ਤੇ ਲਿਆ ਬਈ ਇਹਨੂੰ ਆਪਾਂ ਖੋਲ ਗਏ, ਤੁਹਾਨੂੰ ਦਿਖਾਉਣੇ ਆ ਸੱਜਣੋ, ਤੁਸੀਂ ਦੇਖੋਗੇ ਨਾ ਭੁੱਖ ਲੈਣ ਵਾਲੀ ਗੱਲਬਾਤ ਹੋਈ ਪਈ ਆ ਜਿਹੜੇ ਹਿਸਾਬ ਨਾਲ ਬਰੀਡ ਹੈ ਇਹਦੀ। ਇਹ ਇੱਥੋਂ ਚੈੱਕ ਕਰੋ, ਬਹੁਤ ਜ਼ਿਆਦਾ ਚੰਗੀ ਕੁਆਲਿਟੀ ਆ, ਕਹਿਣ ਦੀਆਂ ਗੱਲਾਂ ਨਹੀਂ। ਰੰਗ ਰੁੰਗ ਦੇਖੋ ਤੁਸੀਂ, ਐਨ ਚਮਕ ਦਮਕ ਵਾਲੀ। ਤੇ ਆਰਡਰ ਤੁਸੀਂ ਇੱਥੋਂ ਚੈੱਕ ਕਰਕੇ ਦੇਖੋ, ਬਹੁਤ ਜ਼ਿਆਦਾ ਟੌਪ ਦਾ ਆਰਡਰ ਆ ਬਾਈ ਹਨਾ, ਬਹੁਤ ਜ਼ਿਆਦਾ ਟੌਪ ਦਾ ਆਰਡਰ ਆ।
ਬਹੁਤ ਜ਼ਿਆਦੇ ਵੀਰੇ,
ਇੱਥੋਂ ਚੈੱਕ ਕਰੋ, ਥਣ ਥੁਣ ਵੀ ਬਾਈ ਬਹੁਤ ਸੋਹਣਾ ਲੱਗਿਆ ਹਨਾ।
ਕਹਿਣ ਦੀ ਬਾਈ ਕੋਈ ਕਮੀ ਨਹੀਂ ਅੱਜ ਦੀ ਕਿਰਪਾ, ਅੱਜ ਦੀ ਘੜੀ ਦਾ ਰੱਬ ਦੀ ਕਿਰਪਾ ਨਾਲ ਇਹਦੇ ਚ।
ਆਹਾ ਅੰਦਾਜ਼ਾ ਹਨਾ ਅਵਤਾਰ, ਅੰਦਾਜ਼ਾ ਜਿਵੇਂ ਮੰਨ ਲਓ ਆਪਾਂ ਕੰਮ ਕਰਦੇ ਆ, ਆਪਾਂ ਨੂੰ ਤਜਰਬਾ ਹੁੰਦਾ ਹਨਾ, ਤਜਰਬਾ ਹਰੇਕ ਬੰਦੇ ਨੂੰ ਹੁੰਦਾ, ਆਪਦੇ ਹਿਸਾਬ ਨਾਲ ਅਗਲਾ ਖਰੀਦਦਾ ਹਨਾ, ਸਿਆਣਾ ਹੁੰਦਾ।
ਹਾਂ ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਹਾਂ ਹਾਂ ਹਾਂ
ਆਪਣਾ ਤਜਰਬਾ ਕੀ ਕਹਿੰਦਾ ਵੀ ਇਹ ਇਹ ਸੂਏ ਦੇ ਵਿੱਚ ਕਿੰਨਾ ਦੁੱਧ ਪਿਆਊਗੀ?
ਬਾਈ, ਆਪਣੇ ਕੋਲੇ ਵੈੜ ਖੜੀ ਰਹੀ ਤਾਂ ਚੰਗੀ ਸੇਵਾ ਨਾਲ ਦੁੱਧ ਚੌਵੀ ਪੱਚੀ ਕਿਲੋ ਖਰਾ ਦੁੱਧ ਵੈੜ ਦੇ ਦੂਗੀ।
ਠੀਕ ਦੇਣਾ ਚਾਹੀਦਾ ਬਾਈ ਹਨਾ ਆਰਡਰ, ਕਿਉਂਕਿ ਬਾਈ ਹੈ ਵੀ ਇਹ ਵੀ ਨਹੀਂਗਾ ਵੀ ਇੱਕ ਪਾਸੇ ਨੂੰ ਆ ਜਾਂ ਟੇਢਾ ਜਿਹਾ ਹੁੰਦਾ ਹਨਾ, ਇੱਕੋ ਜਿਹਾ।
ਹਾਂ ਹਾਂ, ਨਾ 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 ਵੀਰੇ, ਐ ਇੰਚੀ ਟੇਪ ਵਾਂਗੂ ਇੱਕ ਸਾਰਾ ਇੱਕੋ ਜਿਹਾ ਹੋਊਗਾ ਬੱਚੇ ਦਾ ਲੇਵਾ।
ਹਾਂ, ਸਾਰਾ ਇੱਕੋ ਜਿਹਾ ਵਾ। ਤੁਸੀਂ ਚੈੱਕ ਕਰਕੇ ਦੇਖੋ, ਬਹੁਤ ਜ਼ਿਆਦਾ ਟੌਪ ਦੀ ਬਰੀਡ ਵਾਲੀ ਆ।
ਹਾਂ ਦੇਖ,
ਤੇ ਬਾਕੀ ਜੇ ਗੱਲਬਾਤ ਕਰੀਏ ਆਪਾਂ, ਰੰਗ ਰੁੰਗ ਬਹੁਤ ਸੋਹਣਾ, ਥਣ ਤੁਸੀਂ ਇੱਥੋਂ ਚੈੱਕ ਕਰਕੇ ਦੇਖੋ, ਬਹੁਤ ਟੌਪ ਕੁਆਲਿਟੀ ਦਾ ਜਿਹੜਾ ਥਣ ਲੱਗਿਆ ਹੋਇਆ ਵਾ। ਤੇ ਬਾਕੀ ਜੇ ਗੱਲ ਕਰੀਏ ਉਦਾਂ ਵੀ ਬਾਈ ਜਿਵੇਂ ਸ਼ੋਅ ਦੇ ਵਿੱਚ ਹੁੰਦੀਆਂ ਨਾ ਹਨਾ, ਬਰੀਡ ਵਾਲੇ ਸ਼ੋਆਂ ਦੇ ਵਿੱਚ ਉਹੋ ਜੀ ਆ।
ਹਾਂ ਹਾਂ, ਬਿਲਕੁਲ ਬਾਈ ਬਿਲਕੁਲ,
ਹਾਂ, ਇੱਥੋਂ ਤੁਸੀਂ ਚੈੱਕ ਕਰਕੇ ਦੇਖ ਲਓ, ਕਰਮ ਵਾਲੀ ਬਹੁਤ ਜ਼ਿਆਦਾ ਚੰਗੀ ਆ। ਅਵਤਾਰ, ਇਹ ਆਪਾਂ ਬਈ ਅੱਜ ਹਨਾ ਮੁੱਲ ਕਰਾਉਣ ਨੂੰ ਤਾਂ ਇਹ ਇਹ ਜਿਹੇ ਨਗੀਨੇ ਬਾਈ ਨਹੀਂ ਮਿਲਦੇ ਮੁੱਲ ਕਰਾਉਣ ਚ ਤਾਂ ਹਨਾ।
ਜਿੰਨੇ ਮਰਜ਼ੀ ਕਰਾ ਲਗੇ ਬਾਈ।
ਅੱਜ ਕੀ ਇਹਦਾ ਆਪਾਂ ਦੇਣ ਲੈਣਾ ਬਾਈ?
ਮੁੱਲ ਇਹਦਾ ਵੀਰੇ ਜੇ ਤਾਂ ਹੁੰਦੀ ਵੈੜ ਲਾਲ ਰੰਗ 'ਚ ਤਾਂ ਸੀਗੀ ਇਹ ਡੇਢ ਲੱਖ ਦੀ, ਜਿਹੜੀ ਗੱਲ ਆ, ਪਰ ਕਮੀ ਕੋਈ ਨਹੀਂ ਜਿਹੜੇ ਬੰਦੇ ਨੇ ਬਰੀਡ ਤੇ ਕੰਮ ਕਰਨਾ ਵੀਰੇ।
ਠੀਕ ਆ ਬਾਈ, ਠੀਕ ਆ ਬਾਈ, ਬਿਲਕੁਲ ਬਾਈ।
ਅੱਜ ਸਿਰਫ ਹੀ ਪਝੱਤਰ ਹਜ਼ਾਰ ਦੀ ਹਾਂ ਨਾ ਦੇਣੀ ਆ ਇਹ।
ਸਿਰਫ ਅੱਜ ਇਹ ਆਪਾਂ ਪਝੱਤਰ ਹਜ਼ਾਰ ਦੀ ਸੱਜਣੋ ਤੁਹਾਨੂੰ ਇਹ ਮਿਲ ਜਾਣੀ ਆ।
ਹਾਂ, ਪਝੱਤਰ ਹਜ਼ਾਰ ਦੀ ਸਿਰਫ।
ਤੁਸੀਂ ਚੈੱਕ ਕਰਕੇ ਦੇਖੋ। ਮੈਂ ਜਦੋਂ ਵੀਡੀਓ ਸ਼ੁਰੂ ਕਰੀ ਸੀ ਨਾ ਅਵਤਾਰ, ਜਿਹੜੇ ਹਿਸਾਬ ਨਾਲ ਇਹਦਾ ਹਨਾ ਬਾਡੀ ਸਟਰਕਚਰ ਆ ਹਨਾ, ਕਲਰ ਪੈਂਟਾ, ਮੈਨੂੰ ਲੱਗਿਆ ਸੀ ਵੀ ਰੇਟ ਇਹਦਾ ਜ਼ਿਆਦਾ ਹੋਊਗਾ।
ਹਾਂਜੀ ਹਾਂਜੀ ਬਾਈ, ਆਪਣੇ ਆਪਾਂ ਮੁੱਲ ਹੀ ਨਹੀਂ ਆਪਾਂ ਨਜਾਇਜ਼ ਕਰਦੇ ਹੁੰਦੇਗੇ।
ਹਾਂ, ਇਹ ਦੇ ਦੇਣੀ ਅੱਜ ਆਪਾਂ ਸਿਰਫ ਪਝੱਤਰ ਹਜ਼ਾਰ ਦੀ ਮਿੱਤਰੋ।
ਹਾਂ, ਸਿਰਫ ਪਝੱਤਰ ਹਜ਼ਾਰ ਦੀ। ਹਾਂ, ਠੰਡੀ ਮਿੱਠੀ ਇੰਨੀ ਦਾ ਵੈੜ ਜਿੰਨੀ ਵੀ ਕਹਿ ਦਈਏ, ਪਹਿਲੇ ਫੋਨ ਤੇ ਵਿਕਣੀ ਹੈ, ਜਿਹੜੇ ਬੰਦੇ ਦੇ ਫੋਨ ਹੱਥ 'ਚ ਹੋਇਆ ਉਹਨੇ ਲੈ ਲੈਣੀ ਆ।
ਚੈੱਕ ਕਰਕੇ ਦੇਖੋ ਜਿਹੜਾ ਬੰਦਾ ਲੈ ਗਿਆ। ਹਾਂ ਬਿਲਕੁਲ ਬਾਈ। ਬਾਕੀ ਹਾਂ ਉਹਨੇ ਲੈ ਲੈਣੀ। ਥਣ ਬਹੁਤ ਚੰਗਾ ਬਾਈ ਹਨਾ, ਕਿਉਂਕਿ ਇਹ ਜਿਹੀਆਂ ਚੀਜ਼ਾਂ ਬਈ ਮੁੱਲ ਨਾਲ ਨਹੀਂ ਮਿਲਦੀਆਂ।
ਹਾਂ ਬਿਲਕੁਲ ਵੀਰੇ ਬਿਲਕੁਲ, ਐ ਨਾ ਵੀਰੇ ਉੱਤੋਂ ਕੋਈ ਢੂਈ ਢਾਈ ਚੱਕਦੀ, ਬਿਲਕੁਲ ਸਟਰੇਟ ਆ ਬੈੜ ਜਮਾ। ਹਾਂ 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 ਬੱਚਾ ਵੀਰੇ ਬੱਚਾ।
ਹਾਂ ਬਿਲਕੁਲ ਟੌਪ ਲਾਈਨ ਸੋਹਣੀ ਹੈ ਬਾਈ ਹਨਾ। ਬੱਚਾ ਇਹਦੇ ਮਗਰ ਬੱਚਾ ਬਾਈ ਹਨਾ। ਗੱਲਬਾਤ ਕਰੀਏ ਅਵਤਾਰ ਆਪਾਂ ਅਗਲੀ ਦੀ ਹਨਾ ਬਾਈ।
ਹਾਂਜੀ ਹਾਂਜੀ
ਬੇਲ ਬੂਲ ਲੈਂਥ ਦੀ ਬਹੁਤ ਚੰਗੀ ਆ, ਸੂਆ ਇਹਦਾ।
ਬਹੁਤ ਜ਼ਿਆਦਾ ਚੰਗੀ। ਤੀਜਾ ਸੂਆ ਵੀਰੇ ਰੀਜਨਲ, ਤੇ ਸੂਈ ਆਪਣੇ ਕੋਲੇ ਆ ਵੀਰੇ, ਜੇਰ ਜੂਰ ਕੰਪਲੀਟ ਪਾਤੀ ਇਹਨੇ, ਮਗਰ ਬੱਚੇ ਨੂੰ ਜਨਮ ਦਿੱਤਾ ਇਹਨੇ।
ਠੀਕ ਆ ਬਾਈ, ਠੀਕ ਆ ਵੀਰੇ, ਠੀਕ ਆ ਬਾਈ,
ਹਾਂ, ਬੋਲਾ ਹੋਊਗਾ ਤੇ ਥੱਲੇ ਵੀਰੇ ਦਸ ਤੋਂ ਗਿਆਰਾਂ ਕਿਲੋ ਖੁੱਲਾ ਡੁੱਲਾ।
ਖੁੱਲਾ ਡੁੱਲਾ ਬਾਈ ਹਨਾ।
ਹਾਂ ਹਾਂ ਪੂਰਾ ਪੂਰਾ ਵੀਰੇ, ਨਾੜਾ ਨੂੜਾ ਵਿਖਾਈ ਬੈਠ ਦੇ ਕਿੱਡੀਆਂ ਚੰਗੀਆਂ ਲੱਗੀਆਂ ਬੈਠ ਨੂੰ
ਬਾਕੀ ਬਾਈ ਦੁੱਧ ਵਾਲਾ ਅੰਗ ਆ ਹਨਾ। ਹਾਂ ਇੱਥੋਂ ਤੁਸੀਂ ਚੈੱਕ ਕਰ, ਥਣ ਵੀ ਬਹੁਤ ਸੋਹਣਾ ਲੱਗਿਆ ਹੋਇਆ ਹਨਾ ਕਰਮ ਵਾਲੀ।
ਬਾਲਾ ਬਾਲਾ ਨਿਆਏ ਚੰਗਾ ਬਾਈ।
ਹਾਂ ਆਹ ਤੁਸੀਂ ਚੈੱਕ ਕਰੋ, ਗੁਲਾਬੀ ਗੁਲਾਬੀ ਥਣ ਆ।
ਹਾਂ ਹਾਂ ਬਹੁਤ ਵੀਰੇ ਬਹੁਤ ਵੱਡੀ ਵੈੜ ਆ।
ਬਾਕੀ ਚੌੜੀ ਚੂੜੀ ਬਹੁਤ ਆ ਬਾਈ ਹਨਾ। ਲਿਆ ਬਾਈ ਕੱਢੀ ਕਰਾਂ ਬਾਹਰ ਇਹਨੂੰ, ਤੁਹਾਨੂੰ ਬਰੀਡ ਕੁਆਲਿਟੀ ਇਹਦੀ ਚੈੱਕ ਕਰਾ ਕੇ ਦਿਖਾਉਂਦੇ ਆ। ਲੈਂਥ ਬਹੁਤ ਚੰਗੀ ਆ। ਬਾਕੀ ਬਰੀਡ ਦੇ ਵਿੱਚ ਤੁਸੀਂ ਇੱਥੋਂ ਚੈੱਕ ਕਰਕੇ ਸੱਜਣੋ ਦੇਖੋ।
ਹੈ ਬੱਤੇ
ਬਾਕੀ ਬਾਈ ਕਹਿੰਦਾ ਤੀਜਾ ਸੂਆ ਜਿਹੜੀ ਸੂਈ ਹੋਈ ਆ, ਇੱਥੋਂ ਚੈੱਕ ਕਰ ਲਓ ਤੁਸੀਂ। ਅਵਤਾਰ ਜਿਹੜਾ ਹੁਣ ਤਿਆਰ ਦੁੱਧ ਆ, ਜਿਹੜਾ ਤਿਆਰ ਹੈ ਨਾ, ਉਹ ਕਿੰਨਾ ਬਾਈ ਦੁੱਧ ਜਿਹੜਾ ਤਿਆਰ ਆਪਣੇ ਘਰੋਂ ਜਿਹੜਾ ਬੰਦਾ ਚੋ ਲਵੇ ਹਨਾ,
ਕੀ ਹੋ ਗਿਆ? ਹਾਂਜੀ ਹਾਂਜੀ ਹੱਥ ਆਪਣੇ ਘਰੇ ਵੀਰੇ ਦਸ ਤੋਂ ਗਿਆਰਾਂ ਕਿਲੋ ਵੀਰੇ ਦੋ ਟਾਈਮ ਤਿੰਨ ਟਾਈਮ ਬੰਦਾ ਚੋ ਕੇ ਲਿਜਾ ਸਕਦਾ।
ਬੰਦਾ ਚੋ ਕੇ ਲਿਜਾ ਸਕਦਾ ਹਨਾ, ਤਸੱਲੀ ਬੰਦਾ ਆਪਦੀ ਕਰਕੇ ਲੈ ਕੇ।
ਹਾਂ, ਦਸ ਕਿਲੋ ਦੀ ਗਾਰੰਟੀ ਦੇ ਵੀਰੇ ਬੰਦਾ ਜਿਹੜਾ ਮਰਜ਼ੀ ਮੰਗਾ ਲੇ ਆਨਲਾਈਨ, ਦਸ ਕਿਲੋ ਦੀ ਗਾਰੰਟੀ ਦੇ।
ਕਿੰਨਾ ਵੀਰੇ? ਦਸ ਕਿਲੋ ਦੀ ਗਾਰੰਟੀ ਤੇ ਬਾਈ ਕਹਿੰਦਾ ਕੋਈ ਬੰਦਾ ਆਨਲਾਈਨ ਮੰਗਾ ਲਵੇ ਹਨਾ, ਤੇ ਗਾਂ
ਹਾਂ, ਭੂਰ ਛਿੱਟੇ ਦੀ ਥਣ ਘੱਟ ਵੱਧ ਦੀ ਘਰ ਤੱਕ ਗਾਰੰਟੀ ਹੋਊਗੀ ਬੰਦੇ ਦੇ।
ਘਰ ਤੱਕ ਗਾਰੰਟੀ ਹੋਊਗੀ।
ਹਾਂ,
ਬਾਕੀ ਜੇ ਗੱਲ ਕਰੀਏ ਬਾਈ ਥਣ ਲੱਗਿਆ ਬਾਹਲਾ ਜ਼ਿਆਦਾ ਚੰਗਾ ਲੱਗਿਆ ਹੋਇਆ ਹਨਾ, ਇੱਥੋਂ ਚੈੱਕ ਕਰੋ ਤੁਸੀਂ।
ਬਾਲਾ ਨਿਆਏ ਚੰਗਾ ਵੀਰੇ ਬੈਠ ਨੂੰ, ਬਿਲਕੁਲ
ਬਾਕੀ ਬੇਲ ਲੈਂਥ ਦੀ ਚੰਗੀ ਆ, ਦੇਖੋ ਬਹੁਤ ਸੋਹਣਾ ਥਣ ਆ, ਨਾੜਾਂ ਨੂੜਾਂ ਬਈ ਬਹੁਤ ਚੰਗੀਆਂ ਹਨਾ।
ਬਹੁਤ ਜ਼ਿਆਦਾ ਚੰਗੀਆਂ ਵੀਰੇ।
ਅਵਤਾਰ ਜਿਵੇਂ ਹੁਣ ਮੌਸਮ ਚੰਗਾ ਹਨਾ, ਖਰਾਕ ਖਰੂਕ ਚੰਗੀ ਪੈ ਜੇ ਹਨਾ, ਤਾਂ ਤੇਰੇ ਹਿਸਾਬ ਨਾਲ ਊਂ ਦੁੱਧ ਕਿੰਨਾ ਦੇ ਜੂਗੀ ਜਿਹੜਾ ਅੰਦਾਜ਼ਾ ਇਹਦਾ?
ਹਾਂ ਹਾਂ ਹਾਂਜੀ ਹਾਂਜੀ ਪੰਦਰਾਂ ਸੋਲਾਂ ਕਿਲੋ, ਪੰਦਰਾਂ ਸੋਲਾਂ ਕਿਲੋ ਖੁੱਲਾ ਡੁੱਲਾ ਦੁੱਧ ਦੇਈ ਜਾਊਗੀ।
ਖੁੱਲਾ ਡੁੱਲਾ ਦੁੱਧ ਇਹਨੇ ਦੇਈ ਜਾਣਾ ਵਾ।
ਹਾਂ
ਦਸ ਕਿਲੋ ਦੀ ਗਾਰੰਟੀ ਦਾ ਬਾਈ ਕਹਿੰਦਾ ਕੋਈ ਆਨਲਾਈਨ ਵੀ ਮੰਗਾ ਲੇ ਹਨਾ।
ਹਾਂ, ਕੋਈ ਬੰਦਾ ਮਰਜ਼ੀ ਮੰਗਾ ਲੇ।
ਇਹ ਤਾਂ ਹੁਣ ਗੱਲ ਹੀ ਹੋ ਗਈ ਹਨਾ ਓਕੇ ਵਾਲੀ ਰਿਪੋਰਟ।
ਹਾਂ,
ਇਹ ਅਵਤਾਰ ਆਪਾਂ ਕਿੰਨੇ ਦੀ ਦੇਣੀ ਅੱਜ?
ਇਹ ਸਿਰਫ ਹੀ ਵੀਰੇ ਆਫਰ ਵਾਲਾ ਕੰਮ ਆ ਵੀਰੇ, ਬਵੰਜਾ ਹਜ਼ਾਰ ਦੀ ਆਪਾਂ ਵੈੜ ਦੇ ਦਿਆਂਗੇ, ਸਿਰਫ ਬਵੰਜਾ ਹਜ਼ਾਰ ਦੀ।
ਠੀਕ ਆ, ਸਿਰਫ ਬਵੰਜਾ ਹਜ਼ਾਰ ਦੀ ਮਿੱਤਰੋ ਤੁਹਾਨੂੰ ਇਹ ਮਿਲ ਜਾਣੀ ਆ।
ਹਾਂ, ਵੈੜ ਵਿਖਾ ਦੇ
ਬੈੜ ਤੁਸੀਂ ਚੈੱਕ ਕਰਕੇ ਦੇਖੋ, ਬਵੰਜਾ ਹਜ਼ਾਰ ਦੇ ਵਿੱਚ ਇਹ ਜਿਹੀਆਂ ਬੈੜਾਂ ਮਿੱਤਰੋ ਤੁਹਾਨੂੰ ਨਹੀਂ ਮਿਲਣੀਆਂ। ਬਸ
ਘਰੇ ਅਗਲੇ ਦੇ ਗੰਦ ਕੱਪਾ ਕੜ ਕੱਪਾ ਸਾਰਾ ਕੁਝ ਚੱਲਣਾ।
ਠੀਕ ਆ ਬਾਈ।
ਹਾਂ, ਫਾਇਦਾ ਸਿਰਫ ਬਵੰਜਾ ਹਜ਼ਾਰ ਦੀ।
ਲਓ ਵੀ ਮਿੱਤਰੋ ਇਹ ਦੇ ਦੇਣੀ ਅੱਜ ਆਪਾਂ ਸਿਰਫ ਬਵੰਜਾ ਹਜ਼ਾਰ ਦੀ। ਥਣ ਥੁਣ ਬਹੁਤ ਜ਼ਿਆਦਾ ਚੰਗਾ ਵਾ, ਜਿਹੜੇ ਸੱਜਣ ਦੀ ਸਮਝ 'ਚ ਆ ਗਈ, ਜਿਹੜਾ ਬੰਦਾ ਯਾਰ ਸਾਂਭ ਲਵੇ,
ਬਜਟ ਵਾਲੇ ਆ ਵੀਰੇ, ਜਿਹੜਾ ਬੰਦਾ ਮਰਜ਼ੀ ਲੈ ਜੇ ਵੀਰੇ, ਵਧੀਆ।
ਹਾਂ ਜਿਹੜਾ ਬੰਦਾ ਸਾਂਭ ਲੇ, ਕਿਉਂਕਿ ਇਹਨੇ ਹਾਂ ਉਹਦੇ ਲਈ ਬਹੁਤ ਜ਼ਿਆਦਾ।
ਹਾਂ ਹਾਂ, ਜਿਹੜਾ ਘੱਟ ਰੁਪਏ ਲਾਉਣੇ ਆ ਉਹਦੇ ਲਈ ਵੀਰੇ ਬਹੁਤ ਜ਼ਿਆਦਾ ਚੰਗੀ ਚੀਜ਼ ਆ।
ਚੰਗੀ ਆ, ਬਾਕੀ ਬਰੀਡ ਦੇ ਵਿੱਚ ਵੀ ਸੋਹਣੀ ਆ ਬਾਈ ਹਨਾ।
ਹਾਂ, ਬਹੁਤ ਜ਼ਿਆਦੇ ਵੀਰੇ।
ਲਓ ਵੀ ਮਿੱਤਰੋ, ਗੱਲਬਾਤ ਕਰੀਏ ਆਪਾਂ ਅਗਲੇ ਨਗੀਨੇ ਪੀਸ ਦੀ, ਕੀ ਡਿਟੇਲ ਆ ਬਾਈ ਇਹਦੀ?
ਦੂਜਾ ਸੂਆ ਵੀਰੇ, ਫਾਰਮ ਦੀ ਵਹਿੜ ਆ ਇਹ।
ਠੀਕ ਆ ਬਾਈ। ਠੀਕ ਆ ਬਾਈ।
ਹਾਂ,
ਤੇ ਕਿੰਨੇ ਕੁ ਦਿਨ ਲੈਂਦੀ ਆ ਅਵਤਾਰ ਇਹ?
ਦਿਨ ਇਹਦੇ ਵੀਰੇ ਚਾਰ ਤੋਂ ਪੰਜ ਦਿਨ ਪਏ ਆ।
ਠੀਕ ਆ ਬਾਈ।
ਇੱਕ ਥਣ ਚੋਂ ਵੀਰੇ ਧਾਰਾਂ ਦੇ ਆਉਂਦੀਆਂ, ਕੋਈ ਬੰਦਾ ਨਹੀਂ ਕਹਿ ਸਕਦਾ ਕਿ ਇਹ ਵੀਰੇ ਤਿਲ ਹੋਊਗੀ।
ਠੀਕ ਆ ਬਾਈ। ਠੀਕ ਆ ਬਾਈ।
ਧਾਰਾਂ ਆਉਂਦੀਆਂ ਪਰ ਆਪਾਂ ਤਿਲ ਮੰਨ ਕੇ ਦੇਵਾਂਗੇ, ਉਹ ਅਗਲੇ ਦੇ ਕਰਮਾਂ ਗਾਂ ਚੱਲ ਪਏ।
ਠੀਕ ਆ ਬਾਈ। ਠੀਕ ਆ ਬਾਈ। ਉਹ
ਪਰ ਕੋਈ ਬੰਦਾ ਕੋਈ ਸਾਬਤ ਕਰ ਦੇ ਕਿ ਇਹ ਤਿਲ ਆ ਵੀਰੇ, ਵੇਖ ਕੇ ਪਤਾ ਲੱਗ ਜੇ ਲੈ।
ਬਾਈ ਜਿਹੜੇ ਹਿਸਾਬ ਨਾਲ ਢਾਂਚਾ ਲੱਗਿਆ ਹੋਇਆ ਹਨਾ, ਉਸ ਹਿਸਾਬ ਨਾਲ ਤਾਂ ਇਹਦਾ ਮੈਨੂੰ ਲੱਗਦਾ ਚਾਰੇ ਥਣਾਂ ਤੋਂ ਹੀ ਨਹੀਂ ਪਤਾ ਲੱਗਦਾ ਵੀ ਹਨਾ ਇਹਦਾ ਕੋਈ ਹਨਾ ਕਿਹੜਾ ਥਣ ਘੱਟ ਆ ਹਨਾ।
ਹਾਂ, ਐ ਕੋਈ ਨਹੀਂ ਬੰਦਾ ਕਹਿ ਸਕਦਾ। ਹਾਂ ਹਾਂ, ਆਪਾਂ ਵੀਰੇ ਭੁਲੇਖਾ ਖਾਦਾ ਪਹਿਲਾਂ।
ਹਾਂ, ਪਰ ਇਹ ਆ ਵੀ ਆਪਣਾ ਵਪਾਰ ਦਾ ਕੰਮ ਵੀ ਆਪਾਂ ਨੂੰ ਆਇਆ ਵੀ ਬਾਅਦ ਚੋਂ ਲਾਂਭੇ ਵਾਲੀ ਗੱਲ ਨਾ ਹੋਵੇ ਹਨਾ।
ਹਾਂ ਹਾਂ ਹਾਂ, ਨਾ ਨਾ ਉਹ ਕੰਮ ਨਹੀਂ ਵੀਰੇ, ਉਹ ਸੌ ਕਾ ਹੋ ਜਾਂਦਾ ਵੀਰੇ, ਮੰਡੀਆਂ ਮੁੰਡੀਆਂ ਦੇ ਕੰਮ ਹੋ ਜਾਂਦੇ ਆ, ਪਰ ਆਪਾਂ ਉਹ ਥਣ ਨਹੀਂ ਭਰ ਭੁਰ ਕੇ ਦੇਣ ਵਾਲਾ ਕੰਮ ਨਹੀਂ ਆਪਣੇ ਕੋਲੇ, ਜਿਹੜੀ ਗੱਲ ਆ।
ਹਾਂ, ਨਹੀਂ ਨਹੀਂ ਬਿਲਕੁਲ ਸਹੀ ਗੱਲ ਆ ਬਾਈ ਹਨਾ, ਕਿਉਂਕਿ ਆਪਣਾ ਜਿਵੇਂ ਜੱਦੀ ਬਹੁਤੀ ਕੰਮ ਆ ਬਾਈ ਹਨਾ।
ਹਾਂ ਬਿਲਕੁਲ ਬਿਲਕੁਲ ਵੀਰੇ, ਨਾ ਨਾ ਡੇਲੀ ਆਪਾਂ ਪਸ਼ੂ ਵੇਚਣਾ, ਵੀਡੀਓ ਤੇ ਆਪਾਂ ਧੋਖਾ ਨਹੀਂ ਕਰਨਾ।
ਹਾਂ ਬਿਲਕੁਲ ਬਾਈ, ਲਿਆ ਕਰ ਇਹਨੂੰ ਬਾਹਰ ਕੱਢ ਕੇ ਦਿਖਾਈਏ ਤੁਹਾਨੂੰ।
ਹਾਂ,
ਹੈ ਬਾਈ ਸ਼ੋ ਕੁਆਲਿਟੀ ਆ।
ਮੈਂ ਕਹਿੰਦਾ ਵੀਰੇ ਸਿਰੇ ਵਾਲਾ ਪੀਸ ਹੀ ਜਮਾ।
ਹਾਂ, ਸਿਰੇ ਵਾਲਾ ਪੀਸ ਆ, ਇੱਥੋਂ ਚੈੱਕ ਕਰੋ।
ਹਾਂ,
ਬਾਕੀ ਤੁਸੀਂ ਸੱਜਣੋ ਆਪ ਵੀ ਅੰਦਾਜ਼ਾ ਲਾ ਕੇ ਦੇਖਿਓ, ਤੁਹਾਨੂੰ ਲੱਗਦਾ ਕਿਸੇ ਪਾਸਿਓਂ ਵੀ ਇਹਦਾ ਕੋਈ ਥਣ ਪਹਿਲਾਂ, ਪਰ ਫੇਰ ਵੀ ਬਾਈ ਕਹਿੰਦਾ ਪਾਸ ਹੁੰਦੀ ਆ, ਧਾਰਾਂ ਘੱਟ, ਆਪਾਂ ਤਿਲ ਕਹਿ ਕੇ ਦੇਣੀ ਆ ਵੀ ਕੱਲ ਨੂੰ ਅਗਲੇ ਦੇ ਘਰੇ ਜਾ ਕੇ।
ਅਗਲੇ ਦੇ ਕਰਮ ਆ ਵੀਰੇ, ਕੋਈ ਦਵਾਈ ਬੂਟੀ ਦਵਾ ਲੂਗਾ, ਵਧੀਆ ਚੱਲ ਪੂਗਾ।
ਹਾਂ ਜੇ ਕਿ ਹਾਂ ਜੇ ਕਿਸਮਤ ਆ ਬਾਈ, ਹੋ ਸਕਦਾ ਚੱਲ ਵੀ ਪਵੇ ਬਾਈ ਕਹਿੰਦਾ ਹਨਾ।
ਹਾਂ ਹਾਂ, ਉਹ ਅਗਲੇ ਦੇ ਕਰਮਾਂ ਦੀਆਂ ਗੱਲਾਂ ਨੇ।
ਤੁਸੀਂ ਢਾਂਚਾ ਚੈੱਕ ਕਰਕੇ ਦੇਖੋ, ਪਏ ਬਾਈ ਚਾਰੇ ਥਣ ਇੱਕੋ ਜਿਹੇ ਆ,
ਜਮਾ ਜਮਾ ਵੀਰੇ, ਮਗਰਲਾ ਥਾਣਾ, ਪਰ ਐ ਨਹੀਂ ਕੋਈ ਬੰਦਾ ਕਹਿ ਸਕੂਗਾ ਕਿ ਤੈਲਾ।
ਕਹਿ ਨਹੀਂ ਸਕਦਾ ਬਾਈ ਬੰਦਾ ਹਨਾ।
ਹਾਂ ਹਾਂ, ਦਿਨ ਇਹਦੇ ਵੀਰੇ ਚਾਰ ਤੋਂ ਪੰਜ ਦਿਨ ਵੈੜਦੇ ਪਏ ਆ ਹਜੇ।
ਤੇ ਦਿਨ ਕਿੰਨੇ ਲੈਂਦੀ ਇਹ? ਚਾਰ ਤੋਂ ਪੰਜ ਦਿਨ ਬੈਠਦੇ ਬਾਈ ਕਹਿੰਦਾ ਪਏ ਆ, ਤੁਸੀਂ ਇੱਥੋਂ ਚੈੱਕ ਕਰਕੇ ਦੇਖ।
ਹਾਂ, ਬਾਕੀ ਇੱਕ ਚੀਜ਼ ਆ ਵੈੜ, ਜਿਹੜੀ ਗੱਲ ਆ।
ਹਾਂ, ਬਾਕੀ ਬਰੀਡ ਦੇ ਵਿੱਚ ਸੋਹਣੀ ਆ ਹਨਾ।
ਹਾਂ,
ਬਾਕੀ ਜਿਹੜਾ ਹੈਗਾ ਤੁਹਾਨੂੰ ਦੱਸਿਆ ਬਾਈ ਨੇ, ਉਹ ਦੱਸ ਹੀ ਦਿੱਤਾ ਜਿੰਨ।
ਢਾਂਚਾ ਢੂੰਚਾ ਵੇਟ ਬੂਟ ਬਹੁਤ ਜ਼ਿਆਦਾ ਵੈੜ ਦਾ।
ਹਾਂ, ਬਾਕੀ ਆਇਆ ਨਾ ਅਵਤਾਰ ਬਈ, ਜਿਹੜੇ ਹਿਸਾਬ ਨਾਲ ਬਰੀਡ ਬਾਈ ਚੰਗੀ ਆ ਹਨਾ, ਉਸ ਹਿਸਾਬ ਨਾਲ ਜਿੰਨਾ ਇਹਦਾ ਆਪਾਂ ਅੱਜ ਮੁੱਲ ਆਪਾਂ ਆਫ ਕੈਮਰੇ ਗੱਲ ਕਰਦੇ ਕਰਨਾ, ਉਹਨੇ ਦੇ ਨੇ ਦੁੱਧ ਦੇਤਾ, ਤੇ ਜੇ ਦੇਗੀ ਬੱਛੀ
ਹਾਂ ਹਾਂ ਹਾਂ, ਹੂੰ ਹੂੰ ਹੂੰ, ਹਾਂ, ਦੁੱਧ ਵੀਰੇ ਦੁੱਗਣੇ ਦਾ ਦੁੱਧ, ਫੇਰ ਤਾਂ ਵੀਰੇ ਬਾਰੇ ਨਿਆਰੇ ਆ।
ਫੇਰ ਤਾਂ ਬਾਈ ਸਿਰੇ ਵਾਲੀ ਗੱਲਬਾਤ ਹੀ ਹੋ ਜਾਣੀ ਆ, ਆਪਦਾ ਵੀ ਦੁੱਖ ਇਹਦਾ ਟੁੱਟ ਜੂ ਹਨਾ।
ਹਾਂ ਹਾਂ, ਬਿਲਕੁਲ ਬਈ ਬਿਲਕੁਲ।
ਤੇ ਅਵਤਾਰ ਇਹ ਅੱਜ ਕਿੰਨੇ ਦੀ ਦੇਣੀ ਆਪਾਂ?
ਇਹ ਵੀ ਵੀਰੇ ਬਸ ਆਫਰ ਵਾਲਾ ਕੰਮ ਹੀ ਆ, ਸਿਰਫ ਦੇਵਾਂਗੇ ਪੈਂਹਠ ਹਜ਼ਾਰ ਦੀ, ਪੈਂਹਠ ਹਜ਼ਾਰ ਦੀ।
ਠੀਕ ਆ ਬਾਈ, ਸਿਰਫ ਪੈਂਹਠ ਹਜ਼ਾਰ ਦੀ
ਜੇ ਵੈੜ ਤਿਆਰ ਹੁੰਦੀ ਸਵਾ ਲੱਖ ਦੀ ਵੀਰੇ ਗਾਂ ਵਿਕਦੀ, ਅੱਜ ਸਿਰਫ ਪੈਂਹਠ ਹਜ਼ਾਰ ਦੀ ਦੇਵਾਂਗੇ।
ਬੈਕ ਦੀ ਬਾਈ ਹਨਾ। ਅੱਜ ਸਿਰਫ ਮਿੱਤਰੋ ਇਹ ਤੁਹਾਨੂੰ ਪੈਂਹਠ ਹਜ਼ਾਰ ਦੀ ਮਿਲ ਜਾਣੀ ਆ। ਢਾਂਚਾ ਢੁੰਚਾ ਸੋਹਣਾ ਲੱਗਿਆ ਹੋਇਆ ਵਾ, ਤੁਸੀਂ ਚੈੱਕ ਕਰਕੇ ਦੇਖ ਲਓ। ਬਾਈ ਕਹਿੰਦਾ ਮੰਡੀ ਵਗੈਰਾ ਤੇ ਜੇ ਵੇਚਣੀ ਹੋਵੇ ਤਾਂ ਥਾਣੇ ਦਾ ਪਾਸ ਹੁੰਦਾ, ਪਰ ਨਹੀਂ ਆਪਾਂ ਪਹਿਲਾਂ ਹੀ।
ਐ ਨਾ ਵੀਰੇ ਕੋਈ ਥਣ 'ਚ ਕੋਈ ਗੰਢ ਮਰੋੜੀ ਹੋਊਗੀ, ਕੋਈ ਨਾੜ ਹੋਊਗੀ, ਕੋਈ ਚੱਕਰ ਨਹੀਂ ਵੀਰੇ, ਐ ਸਾਫ਼ ਪੁੱਲ ਆ ਜਮਾ।
ਠੀਕ ਆ ਬਾਈ।
ਆ ਵੇਲਾ ਪਾਸਾ ਵੀ ਨਹੀਂ ਕੋਈ ਚੱਕਿਆ ਬੈਠਦਾ, ਜਮਾ ਬਰੋਬਰ ਆ ਜਮਾ।
ਹਾਂ ਨਹੀਂ ਬਿਲਕੁਲ ਬਾਈ, ਇੱਕੋ ਜਿਹਾ ਪਿਆ ਢਾਂਚਾ ਹਨਾ।
ਹਾਂ, ਆ ਵੇਖ ਵਿਖਾਈ ਹੁਣ, ਐਨ ਜਮਾ ਪਾਸਾ ਪੱਧਰ ਪਿਆ।
ਹਾਂ ਇੱਕੋ ਜਿਹਾ ਜਮਾ, ਤੁਸੀਂ ਚੈੱਕ ਕਰੋ ਆਰਡਰ ਕਰਮ ਵਾਲੀ ਦਾ ਪਿਆ ਵਾ, ਬਰੀਡ ਆ ਬਾਈ ਹਨਾ।
ਹਾਂ ਹਾਂ, ਬਹੁਤ ਜ਼ਿਆਦਾ ਵੀਰੇ ਬਰੀਡ ਆ ਵੈੜ ਦੀ, ਚੌਵੀ ਪੱਚੀ ਕਿਲੋ ਖਰਾ ਦੁੱਧ ਦਊਗੀ ਵੀਰੇ ਤਿੰਨ ਵੀ।
ਹਾਂ ਬਰੀਡ ਦੇ ਵਿੱਚ ਹਨਾ। ਹਾਂ ਚੌਵੀ ਪੱਚੀ ਕਿਲੋ ਬਾਈ ਕਹਿੰਦਾ ਦੁੱਧ ਦਊ।
ਹਾਂ
ਗੱਲਬਾਤ ਕਰੀਏ ਅਵਤਾਰ ਆਪਾਂ ਅਗਲੀ ਦੀ ਹਨਾ, ਕੀ ਡਿਟੇਲ ਆ ਬਾਈ ਇਹਦੀ?
ਹਾਂਜੀ ਹਾਂਜੀ, ਦੂਜਾ ਸੂਆ ਸੂੰਦੀ ਆ ਵੀਰੇ ਵੈੜ।
ਠੀਕ ਆ ਬਾਈ,
ਹਾਂ, ਲੇਵਾ ਵਿਖਾਈ ਵੀਰੇ, ਟੈਰੀ ਕਾਰਡ ਵਾਂਗੂ ਵਾਧਾ ਲੇਵਾ।
ਲੇਵਾ ਤੁਸੀਂ ਚੈੱਕ ਕਰਕੇ ਦੇਖੋ ਮਿੱਤਰੋ।
ਅੱਜ ਜਿਹੜਾ ਬੰਦਾ ਲੈ ਗਿਆ ਯਾਦ ਕਰੂਗਾ ਬਈ, ਵੀਹ ਹਜ਼ਾਰ ਸਸਤੀ ਵੈੜ ਅੱਜ।
ਬਿਲਕੁਲ ਬਾਈ, ਅੱਜ ਵੀਹ ਹਜ਼ਾਰ ਸਸਤੀ ਮਿਲਣੀ ਹੈ।
ਹਾਂ,
ਲਓ ਵੀ ਮਿੱਤਰੋ, ਤੇ ਦਿਨ ਕਿੰਨੇ ਲੈਂਦੀ ਅਵਤਾਰ ਇਹ?
ਦਿਨ ਪਏ ਦੇ ਸੱਤ ਦਿਨ ਦੇ ਵੈੜ ਦੇ।
ਠੀਕ ਆ ਬਾਈ।
ਹਾਂ
ਤੇ ਇੱਥੋਂ ਤੁਸੀਂ ਇਹਦੀ ਬਰੀਡ ਦੀ ਕੁਆਲਿਟੀ ਸੱਜਣੋ ਚੈੱਕ ਕਰ ਲਓ, ਪ੍ਰਿੰਟ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਵਾ ਹਨਾ। ਤੇ ਅੱਜ ਇਹਦਾ ਬਾਈ ਵੀਹ ਹਜ਼ਾਰ ਰੇਟ ਘੱਟ ਕਰਨਾ ਹੈ।
ਬਿਲਕੁਲ ਬਈ ਬਿਲਕੁਲ।
ਲਓ ਵੀ ਮਿੱਤਰੋ, ਹੁਣ ਤੁਸੀਂ ਰੇਟ ਸੁਣਿਓ, ਬਾਈ ਕਹਿੰਦਾ ਅੱਜ ਦਾ ਜਿਹੜਾ ਇਹਦਾ ਰੇਟ ਆ ਉਹ ਆਪਾਂ ਵੀਹ ਹਜ਼ਾਰ ਰੁਪਈਆ ਘੱਟ ਕਰਕੇ ਦੇ ਦੇਣਾ। ਆਰਡਰ ਚੱਕ ਬਾਈ, ਇੱਕ ਹੋਰ ਗੱਲ ਆ, ਇਹਦਾ ਆਰਡਰ ਬਹੁਤ ਸੋਹਣਾ ਫਿਕਸ ਜਿਹਾ ਹਨਾ, ਬਹੁਤ ਸੋਹਣਾ ਵਾ।
ਬਹੁਤ ਸੋਹਣਾ ਵੀਰੇ, ਬਹੁਤ ਸੋਹਣਾ ਐ ਨਾ ਕੋਈ ਭਾਲ ਭੁਲ ਹੈਗੀ ਜਮਾ ਰੂੰ ਵਰਗਾ ਲੇਵਾ ਭੋਲਾ ਜਮਾ।
ਹਾਂ, ਰੂ ਵਰਗਾ ਪਿਆ। ਤੇ ਦਿਨ ਕਿੰਨੇ ਕੱਢਦੀ ਬਾਈ ਹਜੇ ਇਹ?
ਦਿਨ ਦੇ ਸੱਤ ਤੋਂ ਅੱਠ ਦਿਨ ਬੈਠਦੇ ਪਏ ਆ ਜੀ।
ਸੱਤ ਤੋਂ ਅੱਠ ਦਿਨ ਬਾਈ ਕਹਿੰਦਾ ਕੱਢਦੀ ਆ। ਅੰਦਾਜ਼ਾ ਜਾਂ ਬਾਈ ਕਿਵੇਂ ਆ ਵੀ ਜਿਹੜੇ ਹਿਸਾਬ ਨਾਲ ਇਹਦੀ ਬਰੀਡ ਆ, ਕਿੰਨਾ ਦੁੱਧ ਤੇਰੇ ਹਿਸਾਬ ਨਾਲ ਦੇਣਾ?
ਚੌਵੀ ਪੱਚੀ ਕਿਲੋ ਬੰਦਾ ਵੀਰੇ ਨਾਰਮਲੀ ਸੇਵਾ ਦੇ ਬੰਦਾ ਦੁੱਧ ਲੈ ਲੂ ਇਹਦੇ ਕੋਲੋਂ।
ਨਾਰਮਲ ਸੇਵਾ ਤੇ ਲੜੂਗਾ।
ਹਾਂ
ਬਾਕੀ ਜਿਹੜੀ ਗੱਲ ਆ ਕੁਆਲਿਟੀ ਦੇ ਵਿੱਚ ਜਿਹੜਾ ਆਰਡਰ ਆ,
ਐਨ ਆਊਗਾ ਵੀਰੇ, ਨਿੱਕੀਆਂ ਮੋਟੀਆਂ ਜਿਹੀਆਂ ਹੋਣਗੀਆਂ, ਥੱਕੀਆਂ ਹੰਬੀਆਂ ਜਿਹੀਆਂ ਹੋਣਗੀਆਂ, ਉਹ ਕੰਮ ਨਹੀਂ ਹੈਗਾ ਹੈਗਾ। ਹਾਂ ਪੂਰੀਆਂ ਚੰਗੀਆਂ ਵਹਿੜਾਂ ਆਗੀਆਂ।
ਹਾਂ ਇੱਥੋਂ ਚੈੱਕ ਕਰੋ ਤੁਸੀਂ। ਬਾਕੀ ਖੜਨੀ ਖੁੜਨੀ ਦੀ ਸ਼ੌਕੀਨ ਆ। ਇੱਥੋਂ ਤੁਸੀਂ ਬਰੀਡ ਬਾਈ ਜਿਹੜੇ ਬੰਦੇ ਨੂੰ ਦੇਖ ਲਈ ਉਹਨੂੰ ਆਪੇ ਹੀ ਸਮਝ ਲੱਗ ਜਾਣੀ ਹੈ ਹਨਾ।
ਹਾਂ ਬਿਲਕੁਲ ਬਈ ਬਿਲਕੁਲ।
ਇੱਥੋਂ ਚੈੱਕ ਕਰੋ। ਸਰ ਕਿੰਨਾ ਦੁੱਧ ਸਹੀ ਇਹਦਾ ਬਾਈ?
ਚੌਵੀ ਪੱਚੀ ਕਿਲੋ ਵੀਰੇ ਖਰਾ ਦੁੱਧ ਵੈੜ ਦਊਗੀ ਵੀਰੇ।
ਚੌਵੀ ਪੱਚੀ ਕਿਲੋ ਦੁੱਧ ਦੇ ਹਿਸਾਬ ਨਾਲ ਹਨਾ, ਬਰੀਡ ਦੀ ਪੂਰੀ ਟੌਪ ਕੁਆਲਿਟੀ ਦੀ ਹੈ ਨਾ ਬੈੜ ਬਾਈ ਹਨਾ।
ਹਾਂ ਹਾਂਜੀ ਹਾਂ ਪੂਰੀ ਪੂਰੀ
ਆਪਾਂ ਕਿੰਨੇ ਦੀ ਦੇਣੀ ਆਪਾਂ ਇਹ?
ਜਿੱਦੇ ਵੈੜ ਤਿਆਰ ਹੋ ਗਈ ਵੀਰੇ ਲੱਖੋਂ ਬਾਹਰ ਦੀ ਆ ਜਿਹੜੀ ਗੱਲ ਆ।
ਠੀਕ ਆ ਬਾਈ, ਠੀਕ ਆ ਬਾਈ।
ਅੱਜ ਸਿਰਫ ਹੀ ਦੇਵਾਂਗੇ ਵੀਰੇ ਅੱਸੀ ਹਜ਼ਾਰ ਦੀ ਵੈੜ।
ਅੱਸੀ ਹਜ਼ਾਰ ਦੀ ਸੱਜਣੋਂ ਤੁਹਾਨੂੰ ਇਹ ਮਿਲ ਜਾਣੀ ਹੈ ਬਾਈ।
ਹਾਂ ਹਾਂ ਲੇਵਾ ਵਿਖਾਈ ਵੀਰੇ ਕੀ ਚੀਜ਼ ਵੇਖ ਵੇਖ।
ਬਾਹਲਾ ਯਾਰ ਸੋਹਣਾ ਰੂੰ ਵਰਗਾ ਪਿਆ ਹਨਾ।
ਹਾਂ
ਇੱਥੋਂ ਤੁਸੀਂ ਚੈੱਕ ਕਰਕੇ ਦੇਖ ਲਓ। ਅੱਜ ਹਾਂ ਇਹ ਜੇ ਕੋਈ ਵਪਾਰੀ ਸੱਜਣ ਲੈ ਜਾਂਦਾ ਬਾਈ ਉਹਦੇ ਬੱਤ ਚ ਆ ਕੰਮ ਹਨਾ।
ਇਹਦਾ ਕੁਝ ਵੀ ਨਹੀਂ ਵੈੜ ਨੂੰ ਲੇਵਾ ਹਜੇ ਤਾਂ, ਵਾਧੇ ਵਾਲੀ ਚੀਜ਼ ਆ ਵੀਰੇ
ਹਾਂ ਵਾਧੇ ਵਾਲੀ ਚੀਜ਼ ਆ ਕਿਉਂਕਿ ਬਰੀਡ ਦੇ ਵਿੱਚ ਸੋਹਣੀ ਆ। ਮੇਨ ਗੱਲ ਜਿਹੜੀ ਮੈਨੂੰ ਇਹਦੀ ਖਾਸ ਲੱਗੀ ਬਾਈ, ਇਹਦਾ ਆਰਡਰ ਬਾਹਲੀ ਚੰਗੀ ਕੁਆਲਿਟੀ ਦਾ।
ਬਹੁਤ ਬਹੁਤ ਵੀਰੇ। ਜਿੰਨਾ ਲੇਵਾ ਤਿਆਰ ਕਰਨਾ ਆਪਦੀਆਂ ਅੱਖਾਂ ਸਾਹਮਣੇ ਤਿਆਰ ਕਰੂਗੀ ਉਹ, ਇੰਨਾ ਸੋਹਣਾ ਵੈੜ ਲੇਵਾ ਤਿਆਰ ਕਰੂਗੀ।
ਹਾਂ ਕਈ ਵਾਰੀ ਨਾ ਜਾਨਵਰ ਟੈਟ ਜਿਹਾ ਲੇਵਾ ਰੱਖਦਾ ਬਾਈ, ਉਹਦੇ ਉਹਦੇ ਚ ਖਰੀਦਣ ਵਾਲੇ ਨੂੰ ਵੀ ਥੋੜਾ ਡਰ ਰਹਿੰਦਾ ਹਨਾ।
ਹਾਂ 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 ਆਵੇ ਇਹਦਾ ਕੁਝ ਵੀ ਨਹੀਂ ਵੈੜ ਨੂੰ ਲੇਵਾ ਬਈ ਹਜੇ ਤਾਂ, ਬੋਲੀ ਬੋਲੀ ਤਾਂ ਕਹਿ ਗਿਆ ਲੱਤ ਚਕਾਉਣੀ ਪੈਂਦੀ ਆ ਬਈ ਵੈੜ ਨੂੰ।
ਬਿਲਕੁਲ ਦੇਖ ਲਓ ਤੁਸੀਂ, ਲੈ ਪੋਲਾ ਐਨ ਉਹੀ ਪਿਆ ਹਨਾ। ਹਾਂ ਬਾਕੀ ਇਹ ਆ ਵੀ ਸਾਊ ਸ਼ਰੀਫ ਆ ਬਾਈ ਹਨਾ, ਬਹੁਤ ਜ਼ਿਆਦਾ ਕੂਨੀ ਆ ਬਾਈ ਹਨਾ।
ਹਾਂ
ਇੱਕ ਵਾਰ ਬਾਈ ਹਨਾ ਐਡਰੈਸ ਬੋਲ ਕੇ ਮੋਬਾਈਲ ਨੰਬਰ ਬੋਲਦੀ, ਕਿਉਂਕਿ ਕਈ ਸੱਜਣ ਬਾਈ ਨਵੇਂ ਜੁੜਦੇ ਆ।
ਹਾਂਜੀ ਹਾਂਜੀ ਬਿਲਕੁਲ। ਐਡਰੈਸ ਹੈਗਾ ਆਪਣਾ ਬਰਗਾੜੀ ਵੀਰੇ, ਨਾਮ ਅਵਤਾਰ ਆ ਵੀਰੇ। ਪਿੰਡ 'ਚ ਜਿਹੜੇ ਬੰਦੇ ਨੇ ਦੌਲਤਪੁਰ ਦਾ ਘਰ ਪੁੱਛ ਕੇ ਜਿਹਨੂੰ ਮਰਜ਼ੀ ਆ ਸਕਦਾ। ਨੰਬਰ ਹੈਗਾ ਅਠਾਸੀ ਹਜ਼ਾਰ ਛਿਹੱਤਰ ਜ਼ੀਰੋ ਚੌਦਾਂ ਜ਼ੀਰੋ ਦੋ।
ਠੀਕ ਆ ਬਾਈ। ਬਾਈ ਦਾ ਨੰਬਰ ਸਕਰੀਨ ਦੇ ਉੱਪਰ ਵੀ ਚੱਲ ਰਿਹਾ। ਕਿਸੇ ਵੀ ਸੱਜਣ ਨੇ ਇਹਨਾਂ ਚਾਰਾਂ ਨਗਾਂ ਦੇ ਵਿੱਚੋਂ ਕੋਈ ਵੀ ਨਗ ਖਰੀਦਣਾ, ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਲੈਣੀ ਹੈ। ਬਾਕੀ ਕੋਈ ਵੀ ਤਸੱਲੀ ਪਰਖ ਕਰਨੀ ਹੈ ਤੁਸੀਂ ਆਪਦੇ ਪੱਧਰ ਤੇ ਕਰਕੇ ਸੌਦਾ ਕਰਨਾ। ਵੀਡੀਓ ਨੂੰ ਸ਼ੇਅਰ ਕਰ ਦਿਓ। ਜਿਉਂਦੇ ਵਸਦੇ ਰਹੋ ਜੀ। ਧੰਨਵਾਦ।